ਉੱਥੇ ਪਾਣੀ ਬਹੁਤ ਸੀਗਾ ਇੰਦਾ ਲੱਗਦਾ ਜਿਵੇਂ ਸਮੁੰਦਰ ਆ ਪੂਰਾ ਔਰ ਘਰ ਵੀ ਦੂਰ ਦੂਰ ਸੀਗੇ ਅਸੀਂ ਫਿਰ ਬੋਟ ਦੇ ਵਿੱਚ ਜਾ ਕੇ ਸਿੱਧਾ ਸੰਪਰਕ ਕੀਤਾ ਘਰਾਂ ਦੇ ਵਿੱਚ ਜਾ ਕੇ ਜੋ ਵੀ ਉਹਨਾਂ ਨੂੰ ਚਾਹੀਦਾ ਸੀਗਾ ਉਹ ਸਮਾਨ ਦਿੱਤਾ ਪੰਜਾਬ ਦੇ ਵਿੱਚ ਹੜ ਨੇ ਮਾੜਾ ਹਾਲ ਕੀਤਾ ਹੋਇਆ ਹੈ ਜਿਸ ਦੇ ਉੱਤੇ ਹੁਣ ਅਮਰ ਨੂਰੀ ਵੀ ਬੋਲੇ ਨੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਦਾ ਹਾਲ ਹੈ ਤੇ ਲੋਕਾਂ ਨੂੰ ਕਿਹਾ ਕਿ ਇੱਕ ਦੂਜੇ ਦੀ ਮਦਦ ਕਰਨ ਦੀ ਲੋੜ ਹੈ ਸਤਿ ਸ਼੍ਰੀ ਅਕਾਲ ਜੀ ਪੰਜਾਬ ਪੰਜਾਬੀਅਤ ਤੇ ਪੰਜਾਬੀਆਂ ਨੂੰ ਸਲਾਮ ਆ ਜਿਹੜੇ ਅੰਦਰੋਂ ਰੂਹ ਤੋਂ ਕਿਸੇ ਦੇ ਦੁੱਖ ਨੂੰ ਦਰਦ ਨੂੰ ਮਹਿਸੂਸ ਕਰਦੇ ਨੇ ਮੈਂ ਜਿਹੜੀ ਕੱਲ ਰੀਲ ਪਾਈ ਸੀਗੀ ਮਿੱਟੀ ਵਾਸਤੇ ਮਿੱਟੀ ਦੇ ਅੰਬਾਰ ਲਗਾਤੇ ਸਾਡੇ ਪੰਜਾਬੀਆਂ ਨੇ ਬਹੁਤ ਬਹੁਤ ਥੈਂਕਸ ਤੁਹਾਡਾ ਔਰ ਬਾਕੀ ਮੈਂ ਕੱਲ ਸੁਲਤਾਨਪੁਰ ਲੋਧੀ ਗਈ ਸੀਗੀ ਉੱਥੇ ਜਾ ਕੇ ਮੈਨੂੰ ਇਹ ਸੀ ਕਿ ਮੈਂ ਜਾ ਕੇ ਉਹਨਾਂ ਘਰਾਂ ਵਾਲਿਆਂ ਨੂੰ ਜਾ ਕੇ ਮਿਲਾਂ ਤੇ ਉਹਨਾਂ ਦੀਆਂ ਅਸਲ ਦੇ ਵਿੱਚ ਕੀ ਪ੍ਰੋਬਲਮਸ ਨੇ ਉਹ ਮੈਂ ਦੇਖਾਂ ਪੁੱਛਿਆ ਉਹਨਾਂ ਨੂੰ ਉੱਥੇ ਪਾਣੀ ਬਹੁਤ ਸੀਗਾ ਐਦਾਂ ਲੱਗਦਾ ਜਿਵੇਂ ਸਮੁੰਦਰ ਆ ਪੂਰਾ ਔਰ ਘਰ ਵੀ ਦੂਰ ਦੂਰ ਸੀਗੇ ਅਸੀਂ ਫਿਰ ਬੋਟ ਦੇ ਵਿੱਚ ਜਾ ਕੇ ਸਿੱਧਾ ਸੰਪਰਕ ਕੀਤਾ ਘਰਾਂ ਦੇ ਵਿੱਚ ਜਾ ਕੇ ਜੋ ਵੀ ਉਹਨਾਂ ਨੂੰ ਚਾਹੀਦਾ ਸੀਗਾ ਉਹ ਸਮਾਨ ਦਿੱਤਾ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ ਕੀ ਤੁਹਾਡੀ ਜ਼ਰੂਰਤ ਕਿਸ ਚੀਜ਼ ਦੀ ਆ ਉਹਨਾਂ ਨੇ ਕਿਹਾ ਕਿ ਲੰਗਰ ਤਾਂ ਬਹੁਤ ਆ ਉੱਥੋਂ ਰਾਜਸਥਾਨ ਤੋਂ ਟਰਾਲੀਆਂ ਭਰ-ਭਰ ਕੇ ਲੰਗਰ ਦੀਆਂ ਸਾਡੇ ਪੰਜਾਬੀ ਜਿੱਥੇ-ਜਿੱਥੇ ਵੀ ਬੈਠੇ ਨੇ ਹਰਿਆਣਾ ਰਾਜਸਥਾਨ ਕਿਤੇ ਵੀ ਉੱਤਰਾਖੰਡ ਤੋਂ ਵੀ ਟਰਾਲੀਆਂ ਦੀਆਂ ਟਰਾਲੀਆਂ ਲੰਗਰ ਦੀਆਂ ਭਰ-ਭਰ ਕੇ ਆ ਰਹੀਆਂ ਨੇ ਉਹਨਾਂ ਵੀਰਾਂ ਦਾ ਵੀ ਥੈਂਕ ਯੂ ਬਹੁਤ-ਬਹੁਤ ਜਿਹੜੇ ਇਦਾਂ ਸੇਵਾ ਕਰ ਰਹੇ ਨੇ ਲੰਗਰ ਤਾਂ ਬਹੁਤ ਜ਼ਿਆਦਾ ਉੱਥੇ ਉਹਨਾਂ ਨੂੰ ਜ਼ਰੂਰਤ ਜਿਹੜੀ ਹੈਗੀ ਆ ਜੋ ਉਹਨਾਂ ਨੇ ਦੱਸਿਆ ਕਹਿੰਦੇ ਸਾਡੀ ਫਸਲ ਸਾਰੀ ਤਬਾਹ ਹੋ ਚੁੱਕੀ ਆ ਜਦੋਂ ਇਹ ਸੱਚੇ ਪਾਤਸ਼ਾਹ ਰਹਿਮ ਕਰਕੇ ਪਾਣੀ ਥੱਲੇ ਕਰ ਦੇਗਾ ਜਦੋਂ ਅਸੀਂ ਹੋਰ ਦੂਜੀ ਫਸਲ ਆਪਾਂ ਕਣਕ ਬੀਜਣੀ ਆ ਸਾਡੇ ਕੋਲ ਹੁਣ ਕਹਿੰਦੇ ਪੈਸੇ ਹੈ ਨਹੀਂਗੇ ਉਹ ਬਜਾਈ ਕਰਨ ਵਾਸਤੇ ਸਾਨੂੰ ਮਸ਼ੀਨਰੀ ਦਾ ਵੀ ਖਰਚਾ ਚਾਹੀਦਾ ਹੈ ਡੀਜ਼ਲ ਚਾਹੀਦਾ ਹੈ ਔਰ ਉਹ ਫਸਲ ਬੀਜਣ ਵਾਸਤੇ ਜਿਹੜੀ ਸਾਡੀ ਹੈਲਪ ਹੈ ਜੇ ਉਹ ਹੈਲਪ ਹੋ ਜਵੇ ਤਾਂ ਉਹ ਬਹੁਤ ਵਧੀਆ ਇਸ ਕਰਕੇ ਲੰਗਰ ਬਹੁਤ ਜ਼ਿਆਦਾ ਉੱਥੇ ਜੇ ਕੋਈ ਇਹ ਹੈਲਪ ਕਰ ਸਕਦਾ ਹੈ ਜਦੋਂ ਜਦੋਂ ਵੀ ਪਾਣੀ ਹਟਦਾ ਹੈ ਤੇ ਜਿੱਥੇ-ਜਿੱਥੇ ਵੀ ਥਾਵਾਂ ਨੇ ਚਾਹੇ ਫਾਜ਼ਲ ਕਾਏ ਜਿਹੜੇ ਵੀ ਦਰਿਆਵਾਂ ਦੇ ਨੇੜੇ-ਨੇੜੇ ਲੋਕ ਬੈਠੇ ਨੇ ਜਿਨ੍ਹਾਂ ਦੀ ਫਸਲ ਤਬਾਹ ਹੋ ਗਈ ਹੈ ਚਾਹੇ ਉਹ ਸੈਨੀਵਾਲ ਵਾਲਾ ਹੋਵੇ ਫਿਰੋਜ਼ਪੁਰ ਚਾਹੇ ਫਾਜ਼ਲਕਾ ਏਰੀਆ ਹੈ ਚਾਹੇ ਉਹ ਅਜਨਾਲਾ ਮਾਝਾ ਤੇ ਸੁਲਤਾਨਪੁਰ ਲੋਧੀ ਜਿੱਥੇ-ਜਿੱਥੇ ਪਾਣੀ ਦੀ ਭਰਮਾਰ ਦੇ ਨਾਲ ਫਸਲਾਂ ਦਾ ਨਾਸ਼ ਹੋਇਆ ਹੈ ਉਹ ਕਹਿੰਦੇ ਹਰ ਸਾਲ ਸਾਡੀ ਫਸਲ ਤਬਾਹ ਹੋ ਜਾਂਦੀ ਹੈ ਹਰ ਸਾਲ ਜਦੋਂ ਅਸੀਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਜਾਂਦੇ ਆ ਬਹੁਤ ਤਕਲੀਫ ਹੋ ਰਹੀ ਸੀ ਮੈਨੂੰ ਉਹਨਾਂ ਦਾ ਦੁੱਖ ਦਰਦ ਸੁਣਾ ਸੁਣ ਕੇ ਅਸੀਂ ਸਿੱਧਾ ਘਰਾਂ ਦੇ ਵਿੱਚ ਜਾ ਕੇ ਸੰਪਰਕ ਕੀਤਾ ਬੋਰਡ ਦੇ ਰਾਹੀਂ ਮੇਰੇ ਦੋਨੋਂ ਬੱਚੇ ਹਾਲਾਂਕਿ ਸਾਨੂੰ ਉੱਥੋਂ ਬਹੁਤ ਸਾਰੇ ਲੋਕ ਮਨ੍ਹਾ ਕਰ ਰਹੇ ਸੀ ਕਿ ਸਾਰੀ ਦੁਨੀਆ ਇੱਥੇ ਆ ਕੇ ਟਰਾਲੀਆਂ ਟਰੱਕ ਲੈ ਕੇ ਆ ਰਹੇ ਨੇ ਆਪਣੇ ਰਾਸ਼ਨ ਦੇ ਜੋ ਵੀ ਚੀਜ਼ਾਂ ਇੱਥੇ ਰੱਖ ਕੇ ਜਾ ਰਹੇ ਨੇ ਤੁਸੀਂ ਨਾ ਜਾਓ ਪਾਣੀ ਬਹੁਤ ਜ਼ਿਆਦਾ ਹੈ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਮੈਂ ਕਿਹਾ ਜਿਹੜੀ ਮਾਲਕ ਨੇ ਲਿਖਿਓ ਤਾਂ ਉਹਦੀ ਆ ਪਰ ਉਹਨਾਂ ਲੋਕਾਂ ਤੱਕ ਸਾਨੂੰ ਪਹੁੰਚਣ ਦਿਓ ਜਿਹੜੇ ਘਰਾਂ ਦੇ ਅੰਦਰ ਬੈਠੇ ਨੇ ਉਹਨਾਂ ਨੂੰ ਹੌਸਲਾ ਅਸੀਂ ਜਾ ਕੇ ਦਈਏ ਸੋ ਉਹਨਾਂ ਦੀ ਨਿਜੀ ਜੋ ਜੋ ਇਹ ਚੀਜ਼ਾਂ ਸੀ ਉਹ ਅਸੀਂ ਪੁੱਛ ਕੇ ਆਏ ਹਾਂ ਉਹਨਾਂ ਨੂੰ ਸਿੱਧਾ ਜਾ ਕੇ ਸਭ ਦੀਆਂ ਇਹੀ ਨੇ ਕਿ ਜਦੋਂ ਅਸੀਂ ਹੁਣ ਫਸਲ ਬੀਜਣੀ ਆ ਉਦੋਂ ਸਾਡਾ ਕੀ ਹਾਲ ਹੋਣਾ ਉਦੋਂ ਸਾਨੂੰ ਕੌਣ ਪੁੱਛੇਗਾ ਸੋ ਹੱਥ ਬਨ ਕੇ ਬੇਨਤੀ ਆ ਕਿ ਹੁਣ ਥੋੜਾ ਜਿਹਾ ਰੁਕ ਜੋ ਲੰਗਰ ਪਾਣੀ ਉੱਥੇ ਬਹੁਤ ਪਹੁੰਚ ਚੁੱਕਿਆ ਹੈ ਤੇ ਜਦੋਂ ਉਹਨਾਂ ਨੇ ਫਸਲਾਂ ਬੀਜਣੀਆਂ ਨੇ ਉਦੋਂ ਤੁਸੀਂ ਦੇਖ ਲਓ ਕਿਹੜੇ-ਕਿਹੜੇ ਪਿੰਡ ਨੂੰ ਸਾਂਭਣਾ ਤੇ ਕਿਹੜੇ-ਕਿਹੜੇ ਪਿੰਡ ਨੂੰ ਡੀਜ਼ਲ ਦੇਣਾ ਹੈ ਤੇ ਬੀਜ ਦੇਣਾ ਹੈ ਕਣਕ ਦਾ ਮਸ਼ੀਨਰੀ ਦਾ ਖਰਚਾ ਦੇਣਾ ਉਹ ਤੁਸੀਂ ਦੇਖ ਲੇ ਹੁਣ ਅਸੀਂ ਵੀ ਉਹਨਾਂ ਦੇ ਵਿੱਚ ਹਿੱਸਾ ਪਾਵਾਂਗੇ ਅਸੀਂ ਜਾਵਾਂਗੇ ਹਰ ਥਾਂ ਤੇ ਜਾਵਾਂਗੇ ਜਿੱਥੇ-ਜਿੱਥੇ ਜੋ-ਜੋ ਚੀਜ਼ ਦੀ ਜ਼ਰੂਰਤ ਆ ਤੁਹਾਨੂੰ ਸਹੀ ਰਿਪੋਰਟ ਜੋ ਚਾਹੀਦਾ ਤੁਹਾਡੇ ਤੱਕ ਪਹੁੰਚਾਵਾਂਗੇ ਸਤਿ ਸ਼੍ਰੀ ਅਕਾਲ ਜੀ ਸਾਡਾ ਪੰਜਾਬ ਹੱਸਦਾ ਰਹੇ ਵਸਦਾ ਰਹੇ ਤੁਹਾਨੂੰ ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸੱਚੇ ਪਾਤਸ਼ਾਹ ਔਰ ਕਦੇ ਵੀ ਕੋਈ ਮੁਸੀਬਤ ਸਾਡੇ ਪੰਜਾਬੀਆਂ ਨੂੰ ਨਾ ਦੇਖਣੀ ਪਵੇ ਕਿਸੇ ਨੂੰ ਵੀ ਨਾ ਦੇਖਣੀ ਪਵੇ ਸਤਿ ਸ਼੍ਰੀ ਅਕਾਲ ਜੀ